ਦੇਣ ਦੀ ਕੋਸ਼ਿਸ਼ ਕਰੋ। ਮਨਜੀਤ ਸਿੰਘ ਬੱਧਣ, PAU ਤੋਂ ਜੀ।
Thank you, sir. ਸਤਿਕਾਰਯੋਗ ਪ੍ਰਿੰਸੀਪਲ ਸਰ, ਪ੍ਰਧਾਨਗੀ ਮੰਡਲ ਦੇ ਮਹਿਮਾਨ ਤੇ ਮੇਰੇ ਨਾਲ ਦੇ ਦੋਸਤ ਮਿੱਤਰ, ਜਿਹੜੇ ਮੇਰੇ ਸੀਨੀਅਰ ਜੂਨੀਅਰ ਇੱਥੋਂ ਦੇ ਸਟੂਡੈਂਟ ਰਹੇ ਨੇ। ਮੇਰੇ ਬੈਚ ਦੇ ਤਿੰਨ ਮੈਂਬਰ ਆਏ ਹੋਏ ਆ, ਮਨਜੀਤ ਸਿੰਘ ਭੰਗੂ ਆ ਇੱਕ, ਮੈਂ ਤਾਂ ਹੈਗਾ ਹੀ ਆ, ਤੇ ਮੇਰੇ ਸਤਿਕਾਰਯੋਗ ਪ੍ਰਿੰਸੀਪਲ ਡਾਕਟਰ ਪ੍ਰਦੀਪ ਕੁਮਾਰ ਆਏ ਨੇ। ਇਹਨਾਂ ਦਾ ਵੀ ਮੈਂ ਇੱਥੇ ਆਪਣੇ ਘਰ 'ਚ ਹੀ ਸਵਾਗਤ ਕਰਦਾ। ਮੈਂ ਜ਼ਿਆਦਾ ਗੱਲ ਨਾ ਕਰਾਂ। ਜੋ ਕੁਛ ਪਹਿਲਿਆਂ ਨੇ ਬੋਲਿਆ, ਜੋ ਅੱਜ ਦਾ ਵਿਸ਼ਾ ਸੀ, ਉਹਦੇ ਬਾਰੇ ਸਾਰੇ ਗੱਲ ਹੋ ਗਈ ਵੀ ਕਿਸ ਤਰੀਕੇ ਦੇ ਨਾਲ ਸਾਡੇ ਸਮਾਜ ਵਿੱਚ ਗੀਤਾਂ ਰਾਹੀਂ ਬਹੁਤ ਘਟੀਆ ਚੀਜ਼ਾਂ ਪਰੋਸੀਆਂ ਜਾ ਰਹੀਆਂ ਨੇ। ਬੱਸ ਉਤਰ ਕੇ ਇੱਥੇ ਆਉਣਾ, ਸਤਿਕਾਰਯੋਗ ਪ੍ਰਿੰਸੀਪਲ ਸਰ ਤੇ ਬਾਕੀ ਪ੍ਰੋਫੈਸਰ ਸਾਹਿਬਾਨ ਬੈਠੇ ਆ, ਕੀ ਕੀ ਹੁੰਦਾ ਸੀਗਾ, ਉਹਨੂੰ ਮੈਂ ਕੁਝ ਇੱਕ ਤੁਕਬੰਦੀ ਕਰਕੇ ਮੈਂ ਲਿਖਿਆ। ਪਿਛਲੀ ਵਾਰ ਵੀ ਬੋਲਿਆ ਸੀਗਾ ਤੇ ਸ਼ਾਇਦ ਤੁਸੀਂ ਪਸੰਦ ਕਰੋਗੇ। ਅੱਜ ਦਾ ਇੱਕ ਅਖਬਾਰ ਆਨਲਾਈਨ ਦੇਸ਼ ਪ੍ਰਦੇਸ਼ ਟਾਈਮਸ, ਉਹਦੇ ਵਿੱਚ ਮੇਰੀ ਇਹ ਕਵਿਤਾ ਛਪੀ ਹੈ। ਆਪ ਦੀ ਇਜਾਜ਼ਤ ਨਾਲ ਮੈਂ ਆਪਣੇ ਇਸ ਕਾਲਜ ਨੂੰ ਜੋ ਕੁਛ ਮੈਂ ਸ਼ਬਦਾਂ ਰਾਹੀਂ ਪੇਸ਼ ਕਰ ਸਕਦਾ, ਉਹ ਕੋਸ਼ਿਸ਼ ਕਰਾਂਗਾ। ਬੀਐਡ ਸ਼ਬਦ ਬੋਲ ਸਕਦਾ ਸੀਗਾ, ਪਰ ਬੀਐਡ ਥੋੜ੍ਹਾ ਅਟਕਦਾ ਆ। ਉਹਦੀ ਜਗ੍ਹਾ ਮੈਂ ਕਾਲਜ ਦਾ ਨਾਮ ਸਿੱਖਿਆ ਕਾਲਜ ਲਿਖਿਆ ਪੰਜਾਬੀ 'ਚ। ਕਿਵੇਂ ਵਿਸਰ ਸਕਾਂਗੇ ਸਿੱਖਿਆ ਕਾਲਜ ਸੁਧਾਰ, ਕਿਵੇਂ ਵਿਸਰ ਸਕਾਂਗੇ ਸਿੱਖਿਆ ਕਾਲਜ ਸੁਧਾਰ, ਵਿੱਚ ਵਿੱਚ ਪੈਲੀਆਂ ਲੱਗਿਆ ਕੋਈ ਇਹ ਤਿਉਹਾਰ। ਅਸੀਂ ਇਉਂ ਸਾਂ ਆਂਵਦੇ ਜਿਉਂ ਹਰਨਾਂ ਦੀ ਡਾਰ, ਕਿਵੇਂ ਵਿਸਰ ਸਕਾਂਗੇ ਸਿੱਖਿਆ ਕਾਲਜ ਸੁਧਾਰ। ਬੀਐਡ ਕਰਕੇ ਮਾਸਟਰੀ ਦੇ ਅਸੀਂ ਸੁਪਨੇ ਸਜਾਏ, ਪਹਿਲੇ ਹੀ ਦਿਨ ਖੁਸ਼ੀ ਖੁਸ਼ੀ ਅਸੀਂ ਤਿੰਨੇ ਆਏ। ਮੀਤ, ਬੋਬੀ ਤੇ ਮੈਂ ਮਨਜੀਤ, ਬੱਦੋਵਾਲੀਏ ਯਾਰ, ਕਿਵੇਂ ਵਿਸਰ ਸਕਾਂਗੇ ਸਿੱਖਿਆ ਕਾਲਜ ਸੁਧਾਰ। ਅਗਲਾ ਪੈਰਾ ਜੀ। ਇਹ ਕਾਲਜ ਲੱਗਿਆ ਸਾਨੂੰ ਹੋਰਾਂ ਨਾਲੋਂ ਹੋਰ, ਮੋਰ ਦੀ ਸਾਰੇ ਜਨੌਰਾਂ ਵਿੱਚੋਂ ਜਿਵੇਂ ਹੁੰਦੀ ਵੱਖਰੀ ਤੋਰ। ਦਿਨ ਭੱਜੀ ਸੀ ਜਾਂਵਦੇ ਜਿਉਂ ਡੋਲੀ ਚੁੱਕੀ ਕਹਾਰ, ਕਿਵੇਂ ਵਿਸਰ ਸਕਾਂਗੇ ਸਿੱਖਿਆ ਕਾਲਜ ਸੁਧਾਰ। ਉਸ ਤੋਂ ਅੱਗੇ, ਜੋ ਕੁਛ ਅਸੀਂ ਸਹਿਆ ਤੇ ਹੁਣ ਬੱਚੇ ਉਹ ਸਹਿ ਰਹੇ ਨੇ, ਸਹਿਣਾ ਨਹੀਂ ਕਹਾਂਗੇ, ਉਹ ਅਸੀਂ ਇੱਕ ਕੁਠਾਲੀ ਵਿੱਚੋਂ ਨਿਕਲ ਰਹੇ ਸੀਗੇ, ਫਾਈਲਾਂ, ਚਾਰਟ ਵਗੈਰਾ ਜੋ ਬਣਾਏ ਅਸੀਂ।
ਉਹ ਇਸ ਤਰ੍ਹਾਂ ਹੈ: ਕਾਪੀਆਂ, ਫਾਈਲਾਂ, ਸ਼ੀਟਾਂ ਤੇ ਚਾਰਟ ਬਣਾਏ। ਕਾਪੀਆਂ, ਫਾਈਲਾਂ, ਸ਼ੀਟਾਂ ਤੇ ਚਾਰਟ ਬਣਾਏ, ਟੀਚਿੰਗ ਪ੍ਰੈਕਟਿਸ ਨੇ ਸੱਚੀ ਮਾਸਟਰ ਬਣਾਏ। ਬਹੁਤ ਬਹੁਤ ਧੰਨਵਾਦ ਕਾਲਜ ਦਾ। ਅਸੀਂ ਸੱਚੀ ਮੁੱਚੀ ਪ੍ਰੈਕਟਿਸ ਕਰਦੇ ਕਰਦੇ ਟੀਚਰ ਵੀ ਬਣ ਗਏ। ਮੀਰੀ ਪੀਰੀ ਦੇ ਦਰ ਕੀਤੇ ਸਿਜਦੇ ਨਮਸਕਾਰ, ਕਿਵੇਂ ਵਿਸਰ ਸਕਾਂਗੇ ਸਿੱਖਿਆ ਕਾਲਜ ਸੁਧਾਰ। ਅਗਲਾ ਪੈਰਾ ਹੈ ਜੀ, ਮੇਰੇ ਸਤਿਕਾਰਯੋਗ ਪ੍ਰੋਫੈਸਰ ਸਾਹਿਬਾਨ, ਨਾਲ ਸਰ ਸਾਇਲੈਂਟ ਹੈ, ਕਿਉਂਕਿ ਕੁਛ ਇੱਕ ਸ਼ਬਦਾਂ ਕਰਕੇ ਸਰ ਸ਼ਬਦ ਨਹੀਂ ਵਿੱਚ ਕਰ ਸਕਦੇ ਆਪਾਂ। ਕੈਲੇ, ਪੰਨੂ, ਸਿੱਧੂ, ਬਰਾੜ ਸਰ, ਮਦਨ ਗੋਪਾਲ। ਕੈਲੇ, ਪੰਨੂ, ਸਿੱਧੂ, ਬਰਾੜ ਸਰ, ਮਦਨ ਗੋਪਾਲ, ਸੰਘਾ, ਖੁਸ਼ਵਿੰਦਰ ਸਰ, ਅਮੀ ਚੰਦ, ਸ਼ਾਮ ਲਾਲ। ਜੀ ਕਰਦਾ ਲੈਣ ਅਸੀਸਾਂ, ਆਈਏ ਬਾਰ-ਬਾਰ, ਕਿਵੇਂ ਵਿਸਰ ਸਕਾਂਗੇ ਸਿੱਖਿਆ ਕਾਲਜ ਸੁਧਾਰ। ਉਸ ਤੋਂ ਅਗਲਾ ਹੈ ਜੀ, ਆਖਰੀ ਲਾਈਨਾਂ ਨੇ। ਅੱਜ ਸਭ ਕੁਝ ਤਾਂ ਨਾ ਸਹੀ, ਕੁਝ ਤਾਂ ਮਿਲਿਆ। ਅੱਜ ਸਭ ਕੁਝ ਨਾ ਸਹੀ, ਪਰ ਕੁਝ ਤਾਂ ਮਿਲਿਆ। ਜੇ ਗੁਲਸਤਾਨ ਨਾ ਸਹੀ, ਗੁਲਾਂ ਦਾ ਹਾਰ ਤਾਂ ਮਿਲਿਆ। ਸਾਡੇ ਬਾਬਾ ਬੋਹੜਾ, ਮੇਰਾ ਸੁਧਾਰ ਕਾਲਜ, ਸਾਡੇ ਬਾਬਾ ਬੋਹੜਾ, ਤੇਰੇ ਉੱਤੇ ਸਦਾ ਰਹੇ ਬਹਾਰ, ਕਿਉਂ ਵਿਸਾਰਾਂਗੇ ਸਿੱਖਿਆ ਕਾਲਜ ਸੁਧਾਰ। Thank you very much. Thank you, sir.
ਧੰਨਵਾਦ ਸਰ। ਮੈਂ ਸਰ ਨੂੰ ਗੁਜ਼ਾਰਿਸ਼ ਕੀਤੀ ਕਿ ਜਦੋਂ ਤੁਸੀਂ ਲਿਖਦੇ ਹੁੰਦੇ ਹੋ, ਕਾਈਂਡਲੀ ਉਹਨੂੰ ਅਲੂਮਨੀ ਗਰੁੱਪ 'ਚ ਜ਼ਰੂਰ ਪਾ ਦਿਆ ਕਰੋ, ਓਨਾ ਕੱਟ ਕੇ ਪਾ ਦਿਆ ਕਰੋ, ਕਿਉਂਕਿ ਪੂਰਾ ਜਦੋਂ ਨਿਊਜ਼ਪੇਪਰ ਆਉਂਦਾ ਫਿਰ ਉਹ ਕਈ ਵਾਰ ਨਹੀਂ ਧਿਆਨ ਜਾਂਦਾ ਤੇ ਅਸੀਂ ਪੜ੍ਹਦੇ ਰਹਿੰਦੇ ਹਾਂ, ਤੇ ਤੁਸੀਂ ਬਸ ਉਹਨੂੰ ਹਾਈਲਾਈਟ ਕਰ ਦਿਆ ਕਰੋ। ਧੰਨਵਾਦ ਸਰ, ਤੁਸੀਂ ਬਹੁਤ ਅੱਛਾ ਲਿਖਦੇ ਨੇ ਸਰ, ਤੇ ਹਰ ਰੋਜ਼ ਕੁਛ ਨਾ ਕੁਛ ਸਾਨੂੰ ਨਵਾਂ ਤੁਹਾਡੇ ਤੋਂ ਸਿੱਖਣ ਨੂੰ ਮਿਲਦਾ ਰਹੇਗਾ।